ਆਪਣਾ ਜੀ ਭਰਾ ਸਰਾਜ ਅਲੀ ਖਾਨ ਦੇ ਕੋਲ ਅੱਜ ਆਏ ਸੀ। ਸੂਫੀ ਕਲਾਮ ਦੇ ਇੱਕ ਪ੍ਰਮਾਤਮਾ ਦੇ ਵੱਲੋਂ ਕਹਿ ਲਓ ਵੀ ਇੱਕ ਗੋਡ ਗਿਫਟਡ ਹੁੰਦੇ ਨੇ ਪਿਓ ਪੁੱਤ। ਪਹਿਲਾਂ ਤਾਂ ਇਹ ਵੀ ਪਿਓ ਪੁੱਤ ਦੀ ਯਾਰੀ, ਇਹ ਵੀ ਇੱਕ ਬਹੁਤ ਆਪਾਂ ਹੋਇਆ ਸੀ ਮਤਲਬ ਹਨਾ, ਤੇ ਵੀ ਪਿਓ ਪੁੱਤ ਦੀ ਯਾਰੀ, ਇਹਦੇ ਅੱਗੇ ਕੋਈ ਯਾਰੀ ਨਹੀਂ ਹੈਗੀ ਦੁਨੀਆ ਤੇ।
ਵੱਡੀ ਗੱਲ ਆ।
ਇਹ ਸਲਾਮ ਸਾਡਾ ਜੀ ਭਰਾ ਦਾ, ਸਾਡੇ ਦਾ ਬੇਟਾ। ਤੇ ਮੈਂ ਕਹਿੰਦਾ ਰੰਗ ਬੰਨ੍ਹ ਦਿੰਦੇ ਨੇ ਤੇ ਫਕੀਰ ਲੋਕ ਨੇ ਜਿਹੜੇ, ਉਹ ਇਹ ਚੀਜ਼ ਨੂੰ ਸਮਝਦੇ ਨੇ। ਫਕੀਰ ਲੋਕ ਇਹ ਨਹੀਂ ਹੁੰਦਾ ਵੀ ਕੋਈ ਪਹਿਰਾਵਾ ਹੁੰਦਾ, ਫਕੀਰੀ ਅੰਦਰ ਹੁੰਦੀ ਆ ਜੀ।
ਹਾਂ, ਬੇਸ਼ੱਕ।
ਫਕੀਰੀ ਬੰਦੇ ਦੇ ਅੰਦਰ ਹੁੰਦੀ ਆ, ਕੋਈ ਪਹਿਰਾਵੇ ਵਾਲੀ ਨਹੀਂ ਹੁੰਦੀ। ਤੇ ਫਿਰ ਫਕੀਰ ਲੋਕ ਨੇ ਜਿਹੜੇ, ਉਹ ਇਹ ਮਤਲਬ ਸੂਫੀ ਕਲਾਮਾਂ ਨੂੰ ਸਮਝਦੇ ਨੇ ਤੇ ਸੁਣਦੇ ਨੇ, ਤੇ ਇਹਦੇ ਚ ਉਹ ਇੰਨੇ ਕੁ ਮੈਂ ਕਹਿੰਦਾ ਇਸ਼ਕ ਹੋ ਜਾਂਦਾ ਵਾ, ਬਸ ਫਿਰ ਇਹੀ ਚੱਲਦਾ। ਤੇ ਅੱਜ ਅਸੀਂ ਵੀ ਆਪਣੇ ਭਰਾ ਕੋਲ ਘਰੇ ਆਏ ਸੀਗੇ, ਸੀਗਾ ਤਾਂ ਸਿਰਫ ਦਸ ਪੰਦਰਾਂ ਮਿੰਟ ਇਹ ਸੀ ਵੀ ਚਲੋ ਚਾਹ ਪਾਣੀ ਪੀਵਾਂਗੇ, ਗੱਲਾਂ ਬਾਤਾਂ ਮਾਰਾਂਗੇ, ਪਰ ਫਿਰ ਦਿਲ ਕੀਤਾ ਵੀ ਨਹੀਂ ਯਾਰ, ਸੁਣਨਾ ਹੀ ਸੁਣਨੇ ਅੱਜ। ਤੇ ਤੁਹਾਨੂੰ ਜਿਹੜੇ ਲੋਕ ਇੰਨੇ ਪਿਆਰ ਕਰਦੇ ਹੋ ਤੁਸੀਂ ਮੈਨੂੰ ਆਪਣੇ malwa live ਤਿੰਨ ਸੌ ਪੈਂਹਠ ਪੇਜ ਨਾਲ, ਕਰੀਬ ਬਹੱਤਰ ਤਿਹੱਤਰ ਹਜ਼ਾਰ ਭਰਾ, ਮੇਰੀਆਂ ਸਤਿਕਾਰਯੋਗ ਭੈਣਾਂ ਜੁੜੀਆਂ ਹੋਈਆਂ ਹੋ ਤੁਸੀਂ, ਤੁਹਾਡੇ ਲਈ ਆਪਾਂ ਇਹ ਕੋਸ਼ਿਸ਼ ਹੁੰਦੀ ਆ ਵੀ ਵਧੀਆ ਜਿਹੜਾ ਤੁਸੀਂ ਪਰਿਵਾਰ ਦੇ ਵਿੱਚ ਬੈਠ ਕੇ, ਸਾਰੇ ਚ ਘਰੇ ਬੈਠ ਕੇ ਦੇਖ ਸਕੋ, ਸੁਣ ਸਕੋ।
ਵਾਹ ਜੀ ਵਾਹ।
ਮਿੱਟੀ ਦਾ ਕਲਬੂਤ ਬਣਾ ਕੇ ਵਿੱਚ ਵੜ ਬੈਠੇ ਹੋ ਆਪੇ।
ਮਿੱਟੀ ਦਾ ਕਲਬੂਤ।